ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਸਭ ਤੋਂ ਪਹਿਲਾਂ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਵਲੌਗ ਲੇਟ ਕਰਨ ਦਾ, ਲੇਟ ਸਟਾਰਟ ਕਰਨ ਦਾ ਕਾਰਨ ਹੈ ਜਿਹੜਾ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਕਿਉਂਕਿ ਅੱਜ ਹੈ ਦਿਨ ਸੰਡੇ ਦਾ, ਤੇ ਸੰਡੇ ਨੂੰ ਤਾਂ ਜਿਹੜੇ ਆਪਣੇ ਕੰਮ ਕਾਰ ਹੈ ਜਿਹੜੇ ਬਸ ਸਲੋ ਹੀ ਚੱਲਦੇ ਆ, ਕਿਉਂਕਿ ਕੋਈ ਟੈਨਸ਼ਨ ਨਹੀਂ ਹੁੰਦੀ, ਬਸ ਆਪਦਾ ਪਤਾ ਹੀ ਹੈ ਵੀ ਸੰਡੇ ਅੱਜ ਤੁਰੇ ਫਿਰਨਾ, ਕੋਈ ਕਾਹਲ ਨਹੀਂ ਹੈਗੀ ਗੀ। ਤੇ ਆਪਾਂ ਆਪਣੇ ਕੰਮ ਕਰਨੇ ਵੈਸੇ ਸਟਾਰਟ ਕਰ ਲਏ, ਹਜੇ ਝਾੜੂ ਪੋਚੇ ਦਾ ਕੰਮ ਨਹੀਂ ਕੀਤਾ। ਬਾਹਰੋਂ ਆਪਾਂ ਜਿਹੜੀ ਸਾਰੀ ਸਾਫ ਸਫਾਈ ਹੈ ਜਿਹੜੀ ਕਰਤੀ, ਤੇ ਬਾਕੀ ਆਇਆ ਹੋਇਆ ਸੁਖਜਿੰਦਰ ਆਇਆ ਲੱਸੀ ਲੈਣ, ਆਪਾਂ ਹਾਸੀ ਮਜ਼ਾਕ ਕਰਦੇ ਇਹਦੇ ਨਾਲ। ਭੱਜੂਗਾ। ਛੜੇ ਦਿਓਰ ਨੂੰ ਲੱਸੀ ਨਹੀਂ ਦੇਣੀ। ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ, ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਮੱਝ ਚੁੰਘ ਲਏ। ਆਪਾਂ ਕਹਿੰਦੇ ਨੇ ਛੜੇ ਦਿਓਰ ਨੂੰ ਲੱਸੀ ਨਹੀਂ ਦੇਣੀ, ਵੱਛੀ ਭਾਵੇਂ ਗਾਂ ਚੁੰਘ ਜੇ। ਬੋਲੀ ਸੁਣਾਈ, ਕਿਹੜੀ ਬੋਲੀ ਪਾਈ ਜਾਂਦੀ ਸੀ ਬੀਬੀ ਨੇ ਨਾ, ਆਪਾਂ ਰੀਲ ਬਣਾਈ ਸੀਗੀ ਇੰਸਟਾ ਤੇ, ਕਿ ਜੀਭ ਕਿਉਂ ਕੱਢਦੀ ਆ, ਜਲਦੀ ਦੱਸ ਮੈਨੂੰ ਬੋਲੀ ਕਿਹੜੀ ਸੁਬਾਹ ਦੀ ਲੱਗੀ ਹੈ ਜਦੋਂ ਦੀ ਉੱਠੀ ਇਹ। ਸੁਣਾਈ।
ਕਿਹੜੀ ਸੀ?
ਸ਼ੱਕਰ ਵਾਲੀ ਸੀਗੀ, ਖੰਡ ਵਾਲੀ ਸੀ।
ਸ਼ੁਰੂ ਤੋਂ ਕਿਹੜੀ ਸੀ?
ਮੇਰੇ ਵੀਰ ਨੂੰ।
ਮੇਰੇ ਵੀਰ ਨੂੰ ਸ਼ੱਕਰ ਦੇ ਰੋੜੇ, ਆਪਦਿਆਂ ਨੂੰ ਖੰਡ ਝੁਲਸੀ।
ਖੰਡ ਝੁਲਸੀ। ਇਹ ਟੂਟੀ ਆ ਗਈ, ਮੈਂ ਗੇਟ ਵੱਲ ਮੋੜਦੀ ਆ। ਸੁਬਾਹ ਦੀ ਨਾ ਇਹ ਬੋਲੀ ਵਾਰ-ਵਾਰ ਰਿਪੀਟ ਕਰ ਰਹੀ ਹੈ। ਨਵਰੀਤ ਓਏ, ਡੋਲੀ ਲੈ ਕੇ ਆ ਛੋਟੀ, ਤੇ ਸਾਰੇ ਬੂਟਿਆਂ ਨੂੰ ਪਾਣੀ ਪਾ ਪੁੱਤ ਬਣੇ।
ਓਕੇ।
ਸਾਰਿਆਂ ਨੂੰ ਪਾ ਦੇ, ਕਿਵੇਂ ਸੁੱਕੇ ਪਏ ਨੇ। ਡੋਲੀ ਲੈ ਲਾ ਨਿੱਕੀ ਜੀ। ਚਲੋ ਜੀ, ਆਪਾਂ ਕੱਪੜੇ ਕਰਦੇ ਆਂ ਵਾਸ਼ ਤੇ ਫੇਰ ਕਰਦੇ ਆਂ ਆਪਾਂ ਆਪਣਾ ਵਲੌਗ ਸਟਾਰਟ, ਕਿਉਂਕਿ ਟਾਈਮ ਹੋ ਗਿਆ ਸਾਢੇ ਅੱਠ ਦਾ। ਅੱਜ ਮੇਰੀ ਨਾ ਪਲੈਨਿੰਗ ਸੀਗੀ ਕਿ ਅੱਜ ਘਰੇ ਆ ਚੱਲ ਹਨਾ, ਮੈਂ ਸਾਰਾ ਵਿਹੜਾ ਧੋ ਦੂੰਗੀ, ਕਿਉਂਕਿ ਇੰਨਾ ਜ਼ਿਆਦਾ ਧੂੜ ਨਾਲ ਹਨਾ, ਇਹਦੇ ਨਾਲ ਤੂੜੀ ਤੰਦ ਜੇ ਨਾਲ ਇੰਨਾ ਜ਼ਿਆਦਾ ਗੰਦਾ ਹੋਇਆ ਪਿਆ, ਜਦੋਂ ਸੁੰਬਰਦੀ ਹਾਂ ਬਹੁਤ ਜ਼ਿਆਦਾ ਔਖਾ ਲੱਗਦਾ ਗਾ। ਇੱਕ ਮਿੰਟ, ਤੇ ਮੈਂ ਆਖਿਆ ਅੱਜ ਮੈਂ ਮੈਂ ਆਉਣੀ ਆ, ਮੈਂ ਆਉਣੀ ਆ, ਮੈਨੂੰ ਐਂ ਸੀ ਮੈਂ ਚੱਲ ਮੈਂ ਧੋ ਦੂੰਗੀ, ਪਰ ਨਹੀਂ, ਵਿਹੜਾ ਧੋਣ ਦੇ ਲਈ ਨਾ ਸਾਰੇ ਟੱਬਰ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਮੰਮੀ ਕਹਿੰਦੀ ਨਹੀਂ ਧੋਣਾ ਹਜੇ, ਹਫਤਾ ਖੜ ਜਾ, ਮੈਂ ਸਾਨੂੰ ਐ ਇੱਕ ਪ੍ਰੋਗਰਾਮ, ਤੇ ਮੰਮੀ ਕਹਿੰਦੀ ਮੈਨੂੰ ਸੂਟ ਦਵਾ ਕੇ ਲਿਆ। ਸਾਰੇ ਉਹ ਖੇਤ ਗਏ ਨੇ। ਹੁਣ ਮੈਨੂੰ ਆਏਂ ਨਹੀਂ ਸਮਝ ਆਉਂਦੀ ਕਿ ਵੀ ਉਹਨਾਂ ਨੇ ਸਾਡੇ ਨਾਲ ਜਾਣਾ ਨਹੀਂ ਸ਼ਹਿਰ, ਹੁਣ ਕਿਵੇਂ ਜਾਵਾਂਗੇ? ਬੱਸਾਂ ਤੇ ਤਾਂ ਬੜਾ ਔਖਾ ਲੱਗਦਾ, ਕਿਉਂਕਿ ਇੱਕ ਸਾਡੇ ਕੋਈ ਗੋਨਿਆਣਾ ਮੰਡੀ ਕੋਈ ਐਂ ਤਾਂ ਹੈ ਨਹੀਂਗਾ ਵੀ ਨੇੜੇ ਬੱਸ ਸਟੈਂਡ ਹੋਵੇ, ਇੰਨੀ ਜ਼ਿਆਦਾ ਦੂਰ ਉਤਰਨਾ ਪੈਂਦਾ, ਤੁਰਨਾ ਬਹੁਤ ਔਖਾ ਲੱਗਦਾ। ਕਹਿੰਦੇ ਸ਼ਗਨ ਦੇ ਲਈ ਆਪਾਂ ਮੰਮੀ ਨੇ ਸੂਟ ਬਣਾਉਣਾ। ਹੁਣ ਦੇਖਦੇ ਹਾਂ, ਕੰਮ ਕਾਰ ਕਰਦੇ ਹਾਂ ਆਪਾਂ ਜਲਦੀ ਜਲਦੀ, ਕੀ ਬਣਦਾ, ਜਾਵਾਂਗੇ ਕਿ ਨਹੀਂ, ਕੋਈ ਲੈ ਕੇ ਜਾਊਗਾ, ਕੀ ਕੁਛ ਬਣੂਗਾ।
ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ। ਬੱਚਿਆਂ ਨੂੰ ਨਵਾ ਕੇ ਇਹਨਾਂ ਨੇ ਵੀ ਅੱਧਾ ਘੰਟਾ ਪਹਿਲਾਂ ਹੀ ਖਾਧੀ ਰੋਟੀ। ਮੈਂ ਵੀ ਹੁਣ ਨਹਾਈ ਸੀ, ਫ੍ਰੀ ਹੋਏ ਸੀ ਤੇ ਹੁਣ ਰੋਟੀ ਖਾਣ ਲੱਗੀ ਹਾਂ ਜੀ ਸਕੂਲ ਵਾਲੇ ਟਾਈਮ ਤੇ ਵੀ। ਤੇ ਅੱਜ ਬਾਹਰ ਆ ਜਿਹੜਾ ਮੌਸਮ ਇੰਨਾ ਜ਼ਿਆਦਾ ਖਰਾਬ ਹੈ, ਇੰਨੀ ਹਨੇਰੀ ਚੱਲੀ ਜਾਂਦੀ ਆ, ਕੋਈ ਸੁੰਬਰ ਦਾ ਨਹੀਂ ਪਤਾ ਲੱਗਦਾ, ਉਹਨਾਂ ਹੀ ਫੇਰ ਰੇਤਾ ਮਿੱਟੀ ਆਈ ਜਾਂਦੀ।
Hello guys, hello guys, Sat Sri Akal.
Very good, very good. Sat Sri Akal. Sat Sri ਅਕਾਲ ਕੀ ਹੁੰਦੀ ਹੈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੂੰ ਹੁਣ ਨਾ ਸੌਂ ਜਿਓ ਅੱਜ ਘੰਟਾ ਘੰਟਾ। ਸੁਬਾਹ ਤਾਂ ਕਹਿੰਦੇ ਹੁੰਦੇ ਨਾ ਉਠਾਇਓ ਨਾ, ਉਠਾਇਓ ਨਾ। ਹੁਣ ਦਿਨੇ ਅੱਜ ਆਪਾਂ ਫ੍ਰੀ ਆ, ਸੌਣਾ ਘੰਟਾ। ਮੈਂ ਤਾਂ ਹਜੇ ਕੱਪੜਿਆਂ ਦੀ ਕੱਟ ਵੱਢ ਕਰਨੀ ਹੈ।
ਅੱਜ ਦਿਨ ਮੀਂਹ ਆਊਗਾ ਮੰਮਾ ਜੀ?
ਤੇ ਹਾਂਜੀ,
ਅੱਜ ਦਿਨ ਮੀਂਹ ਆਊਗਾ?
ਕਿਉਂ ਫੋਨ ਆਇਆ ਸੀ ਰੱਬ ਦਾ ਤੈਨੂੰ? ਬੱਦਲਵਾਈ ਤਾਂ ਹੈ ਨਹੀਂ ਬੇਟੇ, ਉਂਝ ਵੀ ਹਨੇਰੀ ਜਿਹੇ ਵਾਲਾ ਮੌਸਮ ਹੈ, ਗਰਮੀ ਜੀ ਬਾਹਲੀ ਜ਼ਿਆਦੇ ਆ। ਚਲੋ ਜੀ, ਆਪਾਂ ਫਿਰ ਬਣਾਉਣੀ ਆ ਚਾਹ। ਫਿਰ ਘੰਟਾ ਰੈਸਟ ਕਰਕੇ ਨਾ ਇੱਕ ਦੋ ਕੱਪੜਿਆਂ ਦੀ ਸੈਟਿੰਗ ਜੀ ਕਰਨ ਵਾਲੀ ਹੈ ਸੂਟਾਂ ਦੀ, ਫਿਰ ਉਹ ਕਰਾਂਗੇ। ਲਓ ਜੀ, ਆਪਾਂ ਕੰਮ ਕਰ ਹੋ ਕੇ ਕੰਮ ਕਾਰ ਕਰਕੇ ਹੋ ਗਏ ਸੀ ਫ੍ਰੀ, ਰੈਸਟ ਵਗੈਰਾ ਕਰ ਲਈ ਤੇ ਹੁਣ ਟਾਈਮ ਹੋ ਗਿਆ ਇੱਕ ਦਾ ਸਿਖਰ ਦੁਪਹਿਰੇ। ਹੁਣ ਆਪਾਂ ਮੰਡੀ ਚੱਲੇ ਆ, ਮੰਮੀ ਨੂੰ ਸੂਟ ਦਵਾਉਣਾ। ਗੱਡੀ ਕੱਢ ਲਈ ਉਹਨਾਂ ਨੇ ਬਾਹਰ।
ਮੰਮਾ, ਕੀ ਕਰਨ ਜਾਂਦੇ ਹੋ ਤੁਸੀਂ?
ਸ਼ਾਇਦ ਅੱਜ ਦਾਦੀ ਨੇ ਸੂਟ ਲੈਣਾ ਹੈ। ਹਾਏ, ਇੱਥੇ ਇੱਕ ਬਨਾਨਾ ਪਿਆ ਸੀਗਾ, ਕਿੱਧਰ ਸੁੱਟ?
ਉਹ ਲੈ ਗਈ ਦਾਦੀ।
ਚਲੋ ਚੱਲੀਏ। ਦਾਦੀ ਬੈਠ ਗਏ।
ਨਹੀਂ।
ਮਿਲ ਜਾਣਗੇ ਉਹ ਸੂਟ।
ਮਤਲਬ ਕਿ ਦੁਪੱਟਾ ਕਿਤੇ ਉਤਾਰਿਆ ਹੋਇਆ ਸੂਟ ਨਾਲੋਂ?
ਹਾਂਜੀ ਹਾਂਜੀ।
ਅੱਛਾ।
ਹੈਲੋ। ਲਓ ਜੀ, ਕਾਰਡ ਨੇ ਵੀਰੇ। ਲਓ, ਨਾਲ ਦੁਪੱਟਾ ਜੀ, ਸਾਢੇ ਕੁ ਬਾਰਾਂ ਸੌ ਰੁਪਏ ਜੀ। ਕਲਰ ਮਿਲ ਜਾਣਗੇ ਜੀ। ਲਓ ਜੀ, ਕਾਂਚੀ ਮਿਲ ਜੂਗੀ ਜੀ। ਸਾਰੇ ਡਿਜ਼ਾਈਨਰ ਪੀਸ ਮਿਲ ਜਾਣਗੇ ਕੰਪਿਊਟਰ ਦੇ ਜੀ। ਆਹ ਨਾਲ ਦੁਪੱਟਾ ਜੀ। ਆਹ ਸਾਰੀ ਗਰਮੀ ਵਾਲੀ ਆਈਟਮ ਹੈ ਜੀ, ਕਿਸ ਤਰ੍ਹਾਂ ਮਰਜ਼ੀ ਪਾ ਲਓ ਜੀ। ਇੱਕ ਆਹ ਚੀਜ਼ ਮਿਲ ਜੂ ਵੀਰੇ। ਹਾਂ, ਮੂਹਰੇ ਕਢਾਈ ਹੈ ਜੀ ਵੀਰੇ ਬਾਰਡਰ ਤੇ ਵੀਰੇ। ਲਓ, ਆਹ ਸਾਰਾ ਫਰੰਟ ਬਣ ਜੂ ਵੀਰੇ। ਆਹ ਨਾਲ ਦੁਪੱਟਾ ਜੀ, ਪਿਓਰ ਦਾ ਦੁਪੱਟਾ ਜੀ। ਆਹ ਵੀ ਇਸ ਰੇਟ 'ਚ ਸਾਢੇ ਕੁ ਬਾਰਾਂ ਸੌ ਰੁਪਏ ਦਾ ਕਲਰ ਮਿਲ ਜਾਣਗੇ।
ਸਾਰਿਆਂ 'ਚ ਰੰਗ ਮਿਲ ਜਾਣਗੇ ਵੀਰੇ। ਸਾਰੇ ਡਿਜ਼ਾਈਨਾਂ 'ਚ ਰੰਗ ਮਿਲ ਜਾਣਗੇ ਵੀਰੇ, ਜਿੰਨੇ ਵੀ ਤੁਹਾਨੂੰ ਡਿਜ਼ਾਈਨ ਮਿਲ। ਤੇ ਇੱਕ ਡਿਜ਼ਾਈਨ ਪਾਓ ਵੀਰੇ। ਉੱਪਰਲੀ ਵਾਰ 'ਚ, ਉੱਪਰਲੀ ਵਾਰ 'ਚ ਇੱਥੇ। ਹਾਂ, ਆਰੀ ਵਰਕ। ਲੋ ਜੀ, ਲਓ।
ਮਸਟਰਡ ਜਿਹਾ ਆ ਸੋਹਣਾ ਹਨਾ, ਇਹ ਯੈਲੋ ਜਿਹਾ ਕਲਰ ਉਹ ਤਾਂ ਨਹੀਂ।
ਦੇਖੋ, ਚਾਰ ਰੰਗ ਆ ਗਏ ਜੀ।
ਜਾਂ ਫਿੱਕਾ ਜਾਂ ਕੱਦੂ ਰੰਗਾ ਜਿਹਾ ਹੈ ਨਾ ਰੰਗ।
ਇਹ ਨਹੀਂ ਜੇ ਰੰਗ ਪਸੰਦ ਆਇਆ, ਡਿਜ਼ਾਈਨ ਨਹੀਂ ਆਉਂਦਾ। ਡਿਜ਼ਾਈਨ ਹੁੰਦਾ ਤਾਂ ਆਪਾਂ ਵੇਖਿਆ ਨਾ, ਜੇ ਮਿਲ ਗਿਆ ਤਾਂ ਆਪਾਂ ਵੇਚਣਾ ਹੀ ਹੈ।
ਨਹੀਂ ਨਹੀਂ, ਉਹ ਰੰਗ ਦੇ ਵਿੱਚ। ਹਮ, ਆਹ ਰੰਗ ਸੀ ਸੋਹਣਾ।
ਹਾਂਜੀ ਮੰਮਾ। ਓਏ, ਦੀਦੀ ਨੂੰ ਕਿੱਥੇ ਛੱਡਿਆ? ਦੀਦੀ ਨੂੰ ਘਰੇ ਛੱਡਿਆ? ਸਾਨੂੰ ਜੀਜੀ ਲੱਗਿਆ। ਹਾਂ,
ਬਸ ਗਗਨਾ।
ਆ ਗਈਆਂ ਪਸੰਦ?
ਹਾਂਜੀ।
ਦਿਮਾਗ ਹਿੱਲ ਗਿਆ।
ਸ਼ੁਕਰ ਆ ਜੇ ਆ ਜਾਂਦਾ।
ਕਿੰਨਾਂ ਨੂੰ ਜੀ?
ਜਾਂ ਏਸੀ ਵਾਲੇ ਰੂਮ 'ਚ।
ਅਸੀਂ ਟੱਡ ਭੈਣਾਂ ਇਕੱਠੀਆਂ ਹੋ ਹੀ ਜਾਂਦੀਆਂ ਕਿਵੇਂ ਨਾ ਕਿਵੇਂ।
ਨਾ ਨਾ ਹੀ ਪਹਿਲਾਂ ਤਾਂ ਬਾਲਾਂ ਦਾ ਕਾਲਾ ਤਾਂ ਪਾਪੇ ਦਾ ਲਾ ਕੇ ਸਿੱਕਰੀ ਵਾਲੇ ਲਾਉਣਾ।
ਗਈਆਂ ਆ ਕਾਤੋਂ ਲਿਆਂਦੀ ਆਪਾਂ
ਉਹ ਤਾਂ ਚੱਲ ਵੀ ਜਾਣਗੇ।
ਹੈ, ਝੜ ਜਾਣਗੇ ਤਾਂ ਵੀ ਕਾਲੀਆਂ ਦੇ।
ਸਿੱਕਰੀ ਲਿਪਸਟਿਕਾਂ ਨਾਲ। ਦੇਖੋ ਬਾਂਹ ਦਾ ਹਾਲ ਕਿੰਨਾ ਹੈ, ਕਿੰਨੀ ਗਰਮੀ ਹੈ।
ਧੁੱਪੇ ਖੜੀ ਸੀ ਗੱਡੀ।
ਇਹ ਤਾਂ ਇਹੀ ਹੋਣਾ ਨਾ, ਸ਼ਰਮ ਨਹੀਂ ਹੁੰਦੀ।
ਹਾਂ, ਚੜ ਗਈ ਗਗਨ ਹਾਲ ਕੋਈ ਧਿਆਨ ਨਹੀਂ ਉਹਦਾ, ਉਹ ਤਾਂ ਲੈਸਾਂ ਕੰਨੀ ਧਿਆਨ ਆ।
ਉਧਰ ਜਾ ਵੜਦੀ ਉਹਨਾਂ ਦੇ।
ਉਹਨੇ ਕਿਹਾ ਸੀ ਮਨ ਵਾਲਿਆਂ ਨੂੰ ਜਾਵੜਾ।
ਇਹਨਾਂ ਕਾਲਾ ਬੋਲਦੇ ਨਾ, ਕਾਲਾ ਤੁਰਕੀ ਵੀ ਜਾਂਦੇ ਹਨਾ।
ਹੋਰ
ਉਹਨਾਂ ਵਾਸਤੇ ਫੋਨ ਕਰਕੇ ਲੈ ਗਏ
ਅੱਗੇ ਨੂੰ ਜਾ- ਇਹ ਕੰਮ ਕੇ ਉੱਧਰ ਰਹਿ ਗਏ। ਉਹ ਕੀ ਤਾਂ ਲੈਂਦੀ ਹੁੰਦੀ ਹੈ ਪਾਲੇ।
ਮੈਂ ਤੁਹਾਨੂੰ ਪਤਾ ਇਹ ਕਮਾਉ
ਫੈਸ਼ਨ ਪੁਆਇੰਟ ਵਾਲਿਆਂ ਨੂੰ ਲੈ ਗਏ ਸੱਚ।
ਉਹ ਕਰਦੇ ਤੇ ਇਹ ਕੰਮ ਕੱਟ, ਇਹ ਕੰਮ ਕੱਟ, ਇਹ ਕੰਮ ਕੱਟ, ਇਹ ਕੰਮ ਕੱਟ, ਪਤਾ ਨੀ ਕਿਹੜਾ ਇਹ ਕੰਮ ਕੱਟ ਹੈ।
ਏਕਮ ਕੱਟ ਨਹੀਂ, ਏਕਮ ਕੱਟ ਪੀਸ ਵਾਲਿਆਂ ਦੀ। ਏਕਮ
ਨਾ ਤਦੀ ਵੀ ਲੱਗੇ
ਪੀਸ ਲੈਣਾ ਸੀਗਾ, ਮਿਲਿਆ ਨਹੀਂ।
ਵੱਡਾ ਕਿ ਛੋਟਾ ਸਾਰੇ ਗੋਲ ਗੱਪਿਆਂ ਵਾਲੀ ਰੇਹੜੀ ਕੋਲੇ ਖੜੇ ਜਾਂਦੇ ਆ
ਹਾਂ, ਦੱਸ ਹਨਾ, ਕਿੰਨਾ ਖਾਂਦੇ ਆ।
ਗਰਮੀ ਦੇ ਵਿੱਚ। ਇਹ ਤਾਂ ਗਾਰਡ ਸੈਲ ਚੱਲਦੀ ਰਹਿੰਦੀ ਹੈ।
ਹੂੰ।
ਪਿਆਜ਼ ਹੋ ਗਿਆ, ਸਾਰਾ ਸਮੇਟ ਲਪੇਟ ਬਸ ਸੁੱਤੀ ਨਾ ਪਿਆ ਸੁੱਤੀ ਮੈਂ ਪਤਾ ਹੋ ਗਿਆ।
ਇੱਕ ਇੱਕ ਬੁੜੀ ਹਜੇ ਸੁੱਤੀ ਨਹੀਂ ਸੀ, ਫੋਨ ਕਰ ਫੋਨ ਲੈ ਕੇ ਬਹਿ ਨਹੀਂ ਸੁਣਦੀ ਨੂੰ ਤਾਂ ਹੁਣ ਨਹੀਂ ਅੱਖਾਂ।
ਮੈਂ ਹੁਣ ਸੌਂਦੀ ਜਾਂਦੀ ਸੀਗੀ, ਹੁਣ ਪਈ ਸੀ ਪੰਦਰਾਂ ਪੰਦਰਾਂ ਕੁ ਮਿੰਟ ਹੋਏ ਸੀ, ਇਹਨੇ ਇਹ ਆ ਗਏ।
ਪੰਜ ਤਾਂ ਦੋਦੇ ਜਾਂਦੇ ਆ ਤੇ ਨਾਲ ਦੀ ਨਾਲ ਅੱਖਾਂ ਮੀਚ ਜਾਂਦੀਆਂ।
ਮੈਨੂੰ ਨੀ ਭੈਣ ਸਾਹਿਬ ਨੀਂਦ ਆਉਂਦੀ।
ਤੇ ਮੈਂ ਕਿਹੜਾ ਫੋਨ ਵੇਹਣੀ, ਮੈਂ ਫੋਨ ਤੇ ਲਾ ਕੇ ਲੱਗਦੀ, ਮੈਂ ਪਰ ਅੱਖਾਂ ਮੀਚ ਗਈ। ਮੈਂ ਤਾਂ ਹੁਣ ਜਦੋਂ ਕੁੜੀਆਂ ਕੋਲੇ ਪਈ ਸੀ ਉਦੋਂ ਐਂ ਲੱਗਦਾ ਸੀ। ਮੈਂ ਕਿਹਾ ਮੈਂ ਲੇਟੇ ਲੋਟੇ ਚਾਰ ਕੇ ਦਾਣੇ ਪਿਆ ਤੇ ਕੰਮ ਨਿਬੇੜ ਕੇ ਆਈ ਸੀ।
ਹੁਣ ਕੀ ਕਰੀ ਜਾਂਦੇ ਹੋ?
ਆਈ ਰੱਖ ਦਾਂਗੇ।
ਲੈ ਸਾਫ ਸਫਾਈ ਕਰੀ ਜਾਂਦੇ ਡਰੈਸਿੰਗ ਟੇਬਲ ਦੀ। ਪੁੱਤ ਉੱਪਰਲਾ ਕਾਰਨਰ ਤਾਂ ਖਾਲੀ ਛੱਡਤਾ ਹੈਗਾ ਗਾ।
ਉਹ ਵੀ ਅਸੀਂ ਸੈੱਟ ਕਰਾਂਗੇ ਹਜੇ, ਉਹਦੇ ਵਿੱਚ ਆ ਸਾਰਾ ਸਮਾਨ ਰੱਖਾਂਗੇ,
ਨਹੀਂ ਬੇਟੇ, ਇੱਥੇ ਤੁਹਾਡਾ ਹੱਥ ਪਹੁੰਚ ਗਿਆ, ਤੁਸੀਂ ਤਾਂ ਪਰਫਿਊਮ ਹੱਥ ਨੂੰ ਖਤਮ ਕਰ ਦੂੰਗਾ।
ਫਿਰ ਇਹਨੂੰ ਉੱਪਰ ਰੱਖ ਦੂੰ।
ਮੈਂ ਰੱਖ ਦੂੰਗੀ ਪੁੱਤ, ਕੋਈ ਗੱਲ ਨਹੀਂ। Thank you. ਤੁਸੀਂ ਅੰਦਰ ਟੇਕ ਕੇ ਬੈਠੇ ਹੋ ਨਾ ਇੰਨਾ ਟਾਈਮ, ਇੰਨਾ ਹੀ ਬਥੇਰਾ ਗਾ।
ਸਿਮੂ ਉੱਪਰ ਰੱਖ ਦਿਆ ਸਪਰੇ ਸਪਰੇ।
ਗੋਲ ਗੱਪੇ ਖਾ ਲਓ, ਗੋਲ ਗੱਪੇ ਸਪਰੇ।
ਮੰਮਾ, ਇਹ ਸਪਰੇ ਸਹੀ ਹੈਗੀ ਆ।
ਆ ਜਾਓ ਗੋਲ ਗੱਪੇ ਖਾਈਏ।
ਪਹਿਲੇ ਗੋਲ ਗੱਪਾ ਖਾ ਲੈਣਾ, ਗੋਲ ਗੱਪਾ।
ਇਹਦੇ ਚ ਬਰਫ਼ ਦੀ ਡਲੀ ਸੁੱਟ ਲੈਂਦੇ ਹਾਂ, ਪਾਣੀ ਨਿੱਘਾ ਜਿਹਾ ਹੋ ਜਾਂਦਾ, ਬਰਫ਼ ਪਾਉਣੀ।
ਪਾਣੀ ਪਾਣੀ ਲੱਗਾ ਹੋ ਗਿਆ ਹੋਊਗਾ, ਬਰਫ ਪਾ ਲਓ ਜੇ ਨਾ ਪਤਾ ਹੈ ਨਾ ਪਾਟ ਨਾ ਜਾਵੇ।
ਯੰਮੀ ਆ।
ਕਿਹੜਾ ਸੀਗਾ ਹਾਰਟ ਬਣਿਆ ਹੋਇਆ?
ਮੰਮਾ, ਹਰਟ ਦੋ ਆ। ਨਹੀਂ, ਇੱਕ ਵਾਰ ਪਹਿਲਾਂ ਦਿਖਾ, ਮੈਂ ਸਾਰੇ ਮੂੰਹ ਚ ਪਾ ਗਿਆ।
ਹਾਂਜੀ,
ਨਾ ਮੈਨੂੰ ਤਾਂ ਭੰਨੇ ਦੇ ਦਵਾ ਭੰਨੇ ਦੇ,
ਓਏ ਸਾਡਾ
ਉਧਰ ਰੱਖ, ਦਾਦੀ ਨੂੰ ਫੜਾ ਦੇ।
ਮੈਨੂੰ ਤਾਂ ਭੰਨੇ ਦੇ ਆਈ। ਚਲ ਕੋਈ ਨੀ, ਮੈਂ ਲੈ ਲਊ, ਮੈਂ ਆਪੇ ਲੈ ਲਊ।
ਬੀਬੀ ਦੇ ਗੋਲ ਗੱਪੇ ਖਾਣ ਦਾ ਤਰੀਕਾ ਆਪਾਂ ਪਹਿਲਾਂ ਵੀ ਦਿਖਾਇਆ ਹੋਇਆ ਹੈਗਾ ਤੇ ਅੱਜ ਫੇਰ ਦੇਖ ਲਓ। ਬੀਬੀ ਐਵੇਂ ਖਾਂਦੀ ਹੁੰਦੀ ਹੈ ਗੋਲ ਗੱਪੇ
ਫਿਰ ਸਾਫ ਤਾਂ ਪੈਂਦਾ ਨਹੀਂ।
ਮੂੰਹ 'ਚ।
ਹੂੰ।
ਆਪੇ ਚੱਕ ਲਊ। ਇਹ ਚ ਕੱਲਾ ਨੂਣ ਪਾਇਆ ਰਮਨ?
ਉਹ ਖਾਇਆ ਇਸੇ ਸ਼ਹਿਰੋਂ।
ਕਿਹਦੇ ਵਿੱਚ
ਹੂੰ ਨੂਨ ਮਿਰਚ ਹੁੰਦਾ ਹੈ, ਕਾਲੀ ਮਿਰਚ ਇਹ।
ਇਹ ਚ ਕੱਲਾ ਨੂਣ ਪਾਇਆ? ਨਹੀਂ, ਆ ਇਹਦੇ ਚ ਪਾਇਆ ਮੇਰੇ ਹੱਥ।
ਹਾਂ, ਕੱਲੀਆਂ ਮਿਰਚਾਂ ਤੋਂ ਬਿਨਾਂ ਕੱਢੇ ਹੋਏ ਆ ਇਹ। ਲਿਓ,
ਖਾ ਗਏ ਗੋਲ ਗੱਪੇ।
ਤੂੰ ਕੋਈ ਕੰਮ ਨਹੀਂ ਕਰਨਾ, ਤੂੰ ਮੈਥ ਦੇ ਉੱਤੇ ਕਰਨਾਗਾ।
ਆ ਦੇਖ ਲਓ, ਨੋਟਬੁੱਕ ਦੇਖਿਆ।
ਹਾਂ, ਨੋਟਬੁੱਕ ਤੇ ਲਿਖਿਆ।
ਹਾਂ।
ਚਲ ਕੋਈ ਗੱਲ ਨਹੀਂ, ਕੱਲ ਨੂੰ ਕਰ ਲਈ, ਕਹਿ ਦਾਂਗੇ ਮੈਡਮ ਨੂੰ। ਆ ਲੈ ਕੇ ਆਂਦਾ ਆਪਾਂ ਮੰਮੀ ਦਾ ਸੂਟ, ਮੰਮੀ ਵਰਗਿਆਂ ਨੇ ਜਾਣਾ ਸ਼ਗਨ ਤੇ, ਏਦਾਂ ਕਰਕੇ ਵਰਕ ਸੋਹਣਾ ਹੈ ਕਲਰ ਗਰਮੀਆਂ ਦੇ ਵਿੱਚ ਪਾਉਣ ਵਾਲਾ, ਕਿਉਂਕਿ ਲਾਈਨਿੰਗ ਵਾਲੇ ਹੁਣ ਪੈਂਦੇ ਨਹੀਂ ਹੈਗੇ ਕਿ ਗਰਮੀ ਹੈ।
ਮੈਂ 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 ਮੰਮਾ ਜੀ, ਮੰਮਾ ਜੀ, ਮੰਮਾ ਜੀ, ਮੰਮਾ ਜੀ,
ਉੱਥੇ ਬਾਹਲਾ ਮਸਟਰਡ ਜਿਹਾ ਲੱਗਦਾ ਸੀ ਹਨਾ, ਸੋਹਣਾ ਨਾ ਰੰਗ ਇਹ।
ਮਾਂ, ਮੰਮਾ ਜੀ, ਮੰਮਾ ਜੀ, ਮਾਂ, ਮੈਂ ਟੀਚਰ ਨੂੰ ਕਹਿ ਦੂੰਗਾ।
ਚਾਰ ਆਹ ਕਿਹੜਾ ਕਲਰ ਹੈ ਇਹ? ਪਿਸਤਾ ਜਿਹਾ ਕਲਰ ਲੱਗਦਾ। ਹਾਂਜੀ, ਕਹਿ ਦੂੰ, ਕੋਈ ਨਹੀਂ, ਕਹਿ ਦੀ ਕਹਿ ਦੀ।
ਮੈਂ ਕਹਿ ਦੂੰ ਮੰਮਾ।
ਹਾਂ, ਦੁਪੱਟਾ ਦਿਖਾਇਓ।
ਆ ਕੀ ਲੱਗੀ ਆਪ ਦਾ ਮੈਂ ਮੰਮਾ, ਮੈਨੂੰ ਦੇ ਦੋ। ਮੈਂ ਹਾਂ, ਮੈਨੂੰ ਮੈਨੂੰ ਤੇ ਦੇ।
ਵੀ ਬਠਿੰਡੇ ਵਾਲੇ ਵੀਰਪਾਲ ਦੇ ਆਈਆਂ ਚੁੰਨੀਆਂ ਜਿਹੀਆਂ ਲਈਆਂ।
ਮਸਲੀਨ ਦਾ ਦੁਪੱਟਾ ਗਾ, ਵਧੀਆ। ਫੋਰ ਸਾਈਡ ਪ੍ਰਿੰਟ ਬਣਿਆ ਹੋਇਆ,
ਤੂੰ ਹੀ ਪ੍ਰਿੰਸੈਸ ਪ੍ਰਿੰਸੈਸ ਐ ਤੇਰਾ ਸਾਰਾ ਕੁਝ ਇੱਧਰ ਪਿਆ, ਤੂੰ ਇੱਧਰ ਕਰ।
ਸੋਹਣਾ ਵਧੀਆ। ਉੱਥੇ ਤਾਂ ਬਾਹਲਾ ਲਾਈਟਾਂ ਦੇ ਵਿੱਚ ਰੰਗ ਲੱਗਦਾ ਸੀ ਹਨਾ, ਇੱਥੇ ਆ ਕੇ ਹੋਰ ਕਲਰ ਚੇਂਜ ਹੋ ਗਿਆ।
ਹੂੰ, ਕੱਪੜੇ।
ਨਵਰੀਤ ਕਿਆ ਬੋਲੀ ਨਹੀਂ ਸਮਰੀਤ? ਚਲੋ ਜੀ, ਇਹਨੂੰ ਕਰਾਂਗੇ ਸਟਿਚ। ਲਓ ਜੀ, ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਆਪਾਂ ਖਾਣ ਲੱਗੇ ਸੀ ਰੋਟੀ। ਆ ਭਾਂਡੇ ਨੂੰ ਥੋੜਾ ਜਿਹਾ ਇਗਨੋਰ ਕਰਿਓ, ਮੈਂ ਹੀ ਸੁਬਾਹ ਦੀ ਪਈ ਸੀ ਇਹਦੇ ਵਿੱਚ, ਮੈਂ ਉਹ ਵੀ ਚੱਕ ਲਿਆ ਤੇ ਚਲ ਕਾਹਨੂੰ ਹੋਰ ਭਾਂਡਾ ਲਵੇੜਨਾ, ਆਪਾਂ ਕੰਜੂਸੀ ਕਰ ਲੈਂਦੇ ਆ ਵੀ ਚਲ ਹੋਰ ਭਾਂਡੇ ਕਾਹਨੂੰ ਕਰਨੇ ਇਹਦੇ 'ਚ, ਠੀਕ ਹੈ, ਕਿਉਂਕਿ ਮਾਂਜਣਾ ਹੀ ਹੈਗਾ। ਤੇ ਇਹ ਵੀ ਗਏ ਹੋਏ ਸੀ ਖੇਤ ਤੇ ਅੱਜ ਸੰਡੇ ਹੋਣ ਕਰਕੇ ਇਹਨਾਂ ਨੂੰ ਵੀ ਆਪਦੇ ਕੰਮਾਂ ਦਾ ਲਾਲਚ ਸੀ ਵੀ ਚਲ ਜਿੰਨੇ ਖੇਤ ਦੇ ਕੰਮ ਨਿਬੜ ਜਾਣ ਓਨੇ ਹੀ ਚੰਗਾ। ਇਹ ਕਰਦੇ ਸੀਗੇ ਮੱਕੀ ਤੇ ਸਪਰੇਅ ਕਰਦੇ ਸੀ।
ਮੱਕੀ ਤੇ ਸਪਰੇਅ,
ਮੱਕੀ ਉਗਰੀ,
ਮੱਕੀ ਤੇ ਸਪਰੇਅ, ਹਾਂ ਉਗਰੇ ਬਾਬਾ ਹੋ ਗਈ, ਵਧੀਆ ਚੰਗੀ ਆਈ ਤਾਂ।
ਯਾਨੀ ਕਿ ਵਧੀਆ ਵਾਹਵਾ ਹੋ ਗਈ। ਠੀਕ ਹੈ। ਤੇ ਆਪਾਂ ਬਸ ਸ਼ਹਿਰ ਗਏ ਸੀ ਹਨਾ, ਉੱਥੋਂ ਥੋੜਾ ਜਿਹਾ ਬਲੌਗ ਬਣਾਇਆ, ਜ਼ਿਆਦਾ ਨਹੀਂ ਬਣਿਆ ਹੈਗਾ ਗਾ। ਘਰੇ ਆ ਕੇ ਵੀ ਬਸ ਆਪਾਂ ਮੰਮੀ ਦਾ ਸੂਟ ਦਿਖਾਇਆ ਸੀਗਾ ਵੀ ਆਪਾਂ ਆਹ ਵਾਲਾ ਸੂਟ ਲੈ ਕੇ ਆਏ।
ਅਗਲੇ ਐਤਵਾਰ ਤੁਹਾਨੂੰ ਸਕੂਲ ਇੱਥੇ ਲੈ ਕੇ ਚੱਲਾਂਗੇ ਖੇਤ।
ਅਗਲੇ ਸੰਡੇ, ਠੀਕ ਹੈ, ਅਗਲੇ ਸੰਡੇ ਆਪਾਂ ਚਲੋ ਕੀ ਆ ਹੁਣ ਇਹਨਾਂ ਨੂੰ, ਪਰ ਅਗਲੇ ਸੰਡੇ ਮੰਮੀ ਵਰਗਿਆਂ ਨੇ ਜਾਣਾ।
ਹੂੰ।
ਅਗਲੇ ਸੰਡੇ ਵੀ ਮੈਂ ਹੁਣੀ ਆਖਣਗੇ ਫੋਨ 'ਚ ਲੜਨ ਲੱਗ ਗਏ ਮੇਰੇ ਨਾਲ ਵੀ ਆਪਾਂ ਵਿਹੜਾ ਸਾਫ਼ ਕਰਨਾ, ਕਿਉਂਕਿ ਸਾਡਾ ਜਿਹੜਾ ਜਿਹੜਾ ਵਿਹੜਾ ਇੰਨਾ ਵੱਡਾ ਹੋਣ ਕਰ ਹਾਂ, ਕਿਵੇਂ?
ਅਗਲੇ ਸ਼ਨੀ ਐਤਵਾਰ ਤਾਂ ਬਾਹਰ ਆਉਣਾ, ਉਦੋਂ ਪਹਿਲਾਂ ਹੀ ਵੇਖਾਂਗੇ ਇੱਕ ਦਿਨ ਕਿਸੇ ਦਿਨ ਸ਼ਾਮ ਨੂੰ, ਨਹੀਂ ਤਾਂ ਡਿਊਟੀ ਤੋਂ ਆ ਕੇ ਇੱਕ ਦਿਨ ਆਪਾਂ ਸ਼ਾਮ ਨੂੰ ਹੀ ਵੇਖਾਂਗੇ ਵਿਹੜੇ ਤਾਂ। ਅਗਲੇ ਸ਼ਨੀ ਐਤਵਾਰ ਬਾਹਰ ਹੋਣਾ ਸਾਰਾ।
ਚਲੋ ਜੀ, ਸਾਰੀਆਂ ਜਿਹੜੀਆਂ ਆਪਣੇ ਹਾਂ ਹੁਣੇ ਆਪਾਂ ਵਾਅਦੇ ਕੀਤੇ ਸੀ ਤੇ ਉਹ ਫਲੌਪ ਹੋ ਚੁੱਕੇ ਨੇ।
ਵਿਉਂਤਬੰਦੀ ਨਹੀਂ ਨਹੀਂ, ਵਿਉਂਤਬੰਦੀ ਤਾਂ ਫਿਰ ਬਣਨ ਲੱਗ ਹੀ ਜਾਂਦੀ ਹੈ।
ਹਾਂ, ਠੀਕ ਹੈ। ਤੇ ਚਲੋ ਜਿਵੇਂ ਜਿਵੇਂ ਕੰਮ ਹੋਈ ਜਾਣਗੇ, ਬੁੜੀਆਂ ਦੇ ਕਹਿਣ ਵਾਂਗੂ ਹਨਾ, ਜਿਵੇਂ ਕਹਿੰਦੇ ਹੁੰਦੇ ਵੀ ਸੈਂਤ ਆ ਗਈ ਜਦੋਂ ਕੰਮ ਦੀ ਉਹ ਹੋਈ ਜਾਊਗੀ।
ਹੂੰ।
ਤੇ ਚਲੋ ਜੀ, ਆਪਾਂ ਕਰਦੇ ਹੁਣ ਆਪਣੇ ਇਸ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਪਲੀਜ਼ ਜੇਕਰ ਤੁਹਾਨੂੰ ਸਾਡੇ ਬਲੌਗ ਹੈ ਜਿਹੜੇ ਥੋੜੇ ਜਿਹੇ ਵੀ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਆਪਾਂ ਨੂੰ ਬਹੁਤ ਸੋਹਣੇ ਹੁੰਦੇ ਆ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹਨਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਇਦਾਂ ਹੀ ਕਰਦੇ ਰਹੋ, ਇਦਾਂ ਹੀ ਤੁਸੀਂ ਜਿਹੜੇ ਸਾਡੇ ਬਲੌਗ ਨੂੰ ਸਪੋਰਟ ਕਰੋ। ਤੇ ਚਲੋ ਠੀਕ ਹੈ ਜੀ, ਆਪਾਂ ਅਗਲੇ ਆਊਗਾ ਹੁਣ ਤੁਹਾਡੇ ਕੋਲੇ ਆਪਣੀ ਸ਼ਾਪਿੰਗ ਵਾਲਾ ਬਲੌਗ।